ਜਦੋਂ ਸੰਤਰੇ ਵਿੱਚੋਂ ਜੂਸ ਕੱਢ ਲਿਆ ਜਾਏ ਤੇ ਬਾਹਰ ਦੇ ਵਿੱਚ ਰਹਿ ਜਾਂਦੀ ਹੈ ਇਹ ਹੁਣ ਗਿਟਕਾ ਦਿੱਤੀਆਂ ਬਜਾਤੇ ਲੋਕਾਂ ਠੀਕ ਹੈ ਤੁਸੀਂ ਵੇਖੋ ਜਿਹੜਾ ਟੋਟਲ ਮੈਂ ਜਟਕੀ ਗੱਲ ਸਮਝਾਣ ਲੱਗਾ ਆਮ ਤੌਰ ਤੇ ਜੇ ਤੁਸੀਂ ਫਾਈਨੈਂਸ਼ੀਅਲ ਮੈਟਰਸ ਦੀ ਉਹਨਾਂ ਟਰਮ 'ਚ ਗੱਲ ਕਰੋਗੇ ਆਮ ਸਧਾਰਨ ਪੰਜਾਬੀਆਂ ਨੂੰ ਸਮਝੀ ਕੋਈ ਜੇ 100 ਰੁਪਏ ਦੀ ਆਮਦਨ ਗਵਰਨਮੈਂਟ ਨੂੰ ਪਹੁੰਚਾ 97 ਰੁਪਏ ਵਿੱਚੋਂ ਜਿਹੜੇ ਨੇ ਉਹ ਤਨਖਾਹਾਂ ਦੇ ਵਿੱਚ ਪੈਨਸ਼ਨਾਂ ਦੇ ਵਿੱਚ ਬੈਂਕਾਂ ਦੇ ਕਰਜ਼ੇ ਵਾਪਸ ਕਰਨ ਦੇ ਵਿੱਚ ਤੇ ਪਾਵਰ ਸਬਸਿਡੀ ਦੇ ਵਿੱਚ ਜਾ ਰੁਪਈਏ ਵੱਜਦੇ ਨੇ ਚੀਮਾ ਸਾਹਿਬ ਕੋ ਤਿੰਨ ਹੁਣ 100 ਜੋ ਰੁਪਈਏ ਤੇ ਜੇ ਆਪੇ ਹਿਸਾਬ ਲਾ ਲਓ ਉਹ ਤਿੰਨਾਂ ਦਾ ਕੀ ਮਿਲੇਗਾ ਤੁਸੀਂ ਲੱਭਦੇ ਫਿਰਦੇ ਸੀ ਕੀਨੂ ਦਾ ਜੂਸ ਦਾ ਗਲਾਸ ਮਿਲ ਗਿਆ ਤੁਹਾਨੂੰ ਕਿੱਦਾਂ ਸਰਕਾਰੀ ਮੁਲਾਜ਼ਮ 올ਡ ਪੈਨਸ਼ਨ ਸਕੀਮ ਦੀ ਇੰਤਜ਼ਾਰ ਕਰ ਰਹੇ ਨੇ ਆਪਣੇ ਡੀਏ ਦੀ ਇੰਤਜ਼ਾਰ ਕਰ ਰਹੇ ਬੁਢਾਪਾ ਜਿੰਨੇ ਬਜ਼ੁਰਗ ਨੇ ਸਾਡੇ ਉਹ ਪੈਨਸ਼ਨਾਂ ਦੀ 올ਡ ਏਜ ਪੈਨਸ਼ਨ ਦੀ ਇੰਤਜ਼ਾਰ ਕਰ ਰਹੇ ਨੇ ਹਰ ਵਰਗ ਜਿਹੜਾ ਨੌਜਵਾਨ ਬੱਚੇ ਸਾਡੇ ਜਿਹੜੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਜ਼ਮੀਨਾਂ ਵੇਚ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਰਹੇ ਨੇ ਤੁਸੀਂ ਮੈਨੂੰ ਦੱਸੋ ਜਿਹੜਾ ਵਾਅਦਾ ਭਗਵੰਤ ਮਾਨ ਨੇ ਕੀਤਾ ਸੀ ਕਿ ਬਾਹਰਲੇ ਬੱਚੇ ਹੁਣ ਪੰਜਾਬ ਚ ਆ ਕੇ ਕੰਮ ਕਰੋ ਆਇਆ ਕਰਨ ਇੱਥੇ ਤੇ ਜਿਹੜੇ ਭੂਰੇ ਨੇ ਉਹ ਰਹਿਣ ਨੂੰ ਤਿਆਰ ਨਹੀਂ ਕੋਰੇ ਕਿਥੋਂ ਆ ਜਾਣੇ ਅਣ ਤੋਂ ਘਟ ਆਪਣੇ ਹੀ ਮੰਗਾ ਲੋ ਹੋਰ ਨਹੀਂ ਕੋਈ ਆਂਦੇ ਤੇ ਤਾਂ ਗੱਲ ਇਹ ਹੈ ਕਿ ਬਿਲਕੁਲ ਫੇਡ ਸਰਕਾਰ ਕੁਝ ਕੱਢਣ ਪਾਣ ਨੂੰ ਇੰਨਾ ਕੋਈ ਨਹੀਂ ਬਸ ਕਰਜ਼ਾ ਲੈਣ ਨੂੰ ਤਗੜੇ ਨੇ ਝੂਠ ਬੋਲਣ ਨੂੰ ਤੇ ਕਫਰ ਬੋਲਣ ਮੈਂ ਪਹਿਲੇ ਪੁੱਛਣਾ ਵੇਖੋ ਇੱਕ ਗਾਰੰਟੀ ਸੀ ਕੇਜਰੀ ਵਾਲਦੀ ਤੇ ਭਗਵੰਤ ਚਮੰਦ ਕਿ ਅਸੀਂ 54000 ਕਰੋੜ ਰੁਪਇਆ ਪੰਜਾਬ ਚ ਪਹਿਲੀ ਗੱਲ ਇਹਨੇ ਕਹੀ ਸੀ ਅਸੀਂ ਇੱਕ ਵੀ ਪੈਸਾ ਆਂਦੇ ਟਾਈਮ ਤੋਂ ਕਦੀ ਲੋਨ ਨਹੀਂ ਚੁੱਕਾ ਕਰਜ਼ਾ ਨਹੀਂ ਚੁੱਕਾ ਦੇ 54000 ਕਰੋੜ ਰੁਪਇਆ ਗਿਆ ਸੀ 20000 ਕਰੋੜ ਰੁਪਇਆ ਵੇਚੋ ਸਾਲ ਦਾ ਤੇ 34000 ਕਰੋੜ ਰੁਪਇਆ ਜਿਹੜਾ ਬਜਟ ਹੈ ਉਹਦੇ ਚੋਂ ਰਿਸ਼ਵਤ ਤੇ ਭੰਬਦੀ ਲਾ ਕੇ 20% ਪੈਸਾ ਕੱਢਾਂਗੇ ਇਹ 54000 ਊਡ ਬੀ ਗੁੱਡ ਐਨਫ ਭਾਵੇਂ ਸੜਕਾਂ ਵਾਸਤੇ ਭਾਵੇਂ ਹਸਪਤਾਲਾਂ ਵਾਸਤੇ ਭਾਵੇਂ ਮੈਡੀਕਲ ਕਾਲਜੇਸ ਵਾਸਤੇ ਅਸੀਂ ਆਪਣੇ ਕੋਲੋਂ ਪੈਸਾ ਇਕੱਠਾ ਕਰਾਂਗੇ 1 ਰੁਪਇਆ ਇਹਦਾ ਕੋਈ ਨਹੀਂ ਔਨ ਦੀ ਕੰਟਰੀ 68000 ਕਰੋੜ ਰੁਪਇਆ ਦੋ ਸਾਲਾਂ ਚ ਕਰਜ਼ਾ ਚੁੱਕ ਜਿਸ ਸਪੀਡ ਤੇ ਚੱਲ ਰਹੇ ਨੇ ਮੇਰਾ ਖਿਆਲ ਇਹ 5 ਸਾਲ ਦੀ ਟਰਮ ਓਵਰ ਨਹੀਂ ਹੋਣੀ ਬੈਂਕਾਂ ਵਾਲੇ ਇਹਨਾਂ ਦੇ ਪਿੱਛੇ ਹੁੰਦੇ ਨੇ ਇਹ ਸਾਰੇ ਫਰਾਦ ਹਾਂ ਭਾਈ ਸਾਹਿਬ ਪਿਛਲੀ ਵਾਰੇ ਨਾਲ 11000 ਕਰੋੜ ਵੱਧ ਪ੍ਰੋਵੀਜ਼ਨ ਰੱਖਿਆ ਗਿਆ ਖਰਚੇ ਦਾ ਪਿਛਲੀ ਵਾਰ 30000 ਕਰੋੜ ਦਾ ਇੰਟਰਵਿਊ ਸੀ ਇਸ ਵਾਰ 41000 ਤੁਹਾਨੂੰ ਮੈਂ ਦੱਸਿਆ ਜੀ ਇਹ ਉਸ ਟ੍ਰੇਨ ਤੇ ਚੜ੍ਹੇ ਨੇ ਇਹਨਾਂ ਨੂੰ ਮੌਜਾਂ ਲੱਗੀਆਂ ਲੋਕਾਂ ਨੇ ਤੇ ਵੋਟਾਂ ਪਾਈਆਂ ਸੀ ਸੱਥਾਂ 'ਚੋਂ ਸਰਕਾਰਾਂ ਚੱਲਣ ਗਈਆਂ ਇਹ ਹੁਣ ਹੈਲੀਕਾਪਟਰ ਨੂੰ ਤੇ ਟਾਂਗੇ ਵਰਗਾ ਵਰਤੇ ਜਿਸ ਮੁੱਖ ਮੰਤਰੀ ਨਾਲ 135 36 ਗੱਡੀਆਂ ਚੱਲ ਰਹੀਆਂ ਜਿਸ ਨੂੰ ਜਿਸ ਦੇ ਪਰਿਵਾਰ ਨੂੰ ਤੇ ਮੁੱਖ ਮੰਤਰੀ ਨੂੰ ਸੇਵਗਾਰਡ ਕਰਨ ਵਾਸਤੇ 1100 ਪੁਲਿਸ ਦਾ ਮੁਲਾਜ਼ਮ ਆਈਜੀ ਤੋਂ ਲੈ ਕੇ ਥੱਲੇ ਤੱਕ ਲੱਗਿਆ ਉਹਨਾਂ ਨੂੰ ਕੀ ਫਿਕਰ ਪੱਕਾ ਜਹਾਜ਼ ਜਿਹੜੇ ਨੇ ਸਪੈਸ਼ਲੀ ਕੇਜਰੀਵਾਲ ਨੂੰ ਦਿੱਤੇ ਜਾਂਦੇ ਮੈਂ ਹੁਣ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਵੇਖੋ ਤੁਸੀਂ ਗਾਰੰਟੀ ਦਿੱਤੀ ਸੀ ਕਿ ਔਰਤਾਂ ਨੂੰ 1000 ਰੁਪਈਆ ਸੀ ਦੇਵਾਂਗੇ ਮਹੀਨੇ ਦਾ ਕਿੱਥੇ ਹੈ ਤੀਜਾ ਬਜਟ ਹੁਣ ਆ ਚੱਲਿਆ 2 ਵਜੇ ਟੱਪ ਚੁੱਕੇ ਸਾਰੀਆਂ ਗਰੰਟੀਆਂ ਝੂਠੀਆਂ ਮਲਾਜ਼ਮ ਬੈਠੇ ਇੰਤਜ਼ਾਰ ਕਰਦੇ ਸਾਰਨ ਵੱਧ ਜੇ ਰੋਲ ਇਹਨਾਂ ਨੂੰ ਜਿਤਾਉਣ ਦੇ ਵਿੱਚ ਤੇ ਮਲਾਜ਼ਮਾਂ ਦਾ ਅੱਜ ਕੋਈ ਇਹੋ ਜਿਹਾ ਸੜਕ ਹੈ ਨਹੀਂ ਪੰਜਾਬ ਦੀ ਜਿੱਥੇ ਜਾਂ ਕਿਸਾਨ ਬੈਠੇ ਨੇ ਜਾਂ ਸਾਡੇ ਜਿਹੜੇ ਨੇ ਸਰਕਾਰੀ ਮੁਲਾਜ਼ਮ ਉਹ ਬੈਠੇ ਨੇ ਜੇ ਇਜਾਜ਼ਤ ਦੇ ਤਾਂ ਮੇਰਾ ਖਿਆਲ ਚੀਫ ਮਿਨਿਸਟਰ ਨੂੰ ਕਰੋ ਇਹਨਾਂ ਲੋਕ ਲਿਖ ਲੈਣ ਪਰ ਬਾਈਵਾ ਸਾਹਿਬ ਸਿੱਧੇ ਤੌਰ ਤੇ ਕਹਿੰਦੇ ਕਿ ਜਿਹੜੀ ਫੰਡ ਦੀ ਗੱਲ ਕਰਦੇ ਕਿਸ ਚੀਜ਼ ਲਈ ਤੁਹਾਨੂੰ ਲੱਗਦਾ ਹੈ ਕਿ ਦੇਖੋ ਸਾਰਿਆਂ ਨੂੰ ਸਾਰਿਆਂ ਨੂੰ ਪਹਿਲੇ ਇਹ ਹੈ ਕਿ ਬਜਟ ਦੇ ਵਿੱਚ ਆਪਣੇ ਪਹਿਲੇ ਖਰਚੇ ਤੇ ਘਟਾਓ 1000 ਕਰੋੜ ਰੁਪਈਆ ਤੇ ਆਪਣੀ ਮਸ਼ਹੂਰੀਆਂ ਤੇ ਲਾ ਰਹੇ ਮੇਰਾ ਖਿਆਲ ਪੰਜਾਬ ਦੇ ਹੁਣ ਟਾਇਲਟ ਵੀ ਨਹੀਂ ਇਹੋ ਜਿਹਾ ਰਹਿ ਗਿਆ ਜਿੱਥੇ ਭਗਵੰਤ ਮਾਨ ਦੀ ਫੋਟੋ ਨਹੀਂ ਲੱਗੇ ਜਿੱਥੇ ਬਿਲਕੁਲ ਕਿਸੇ ਦੀ ਫੋਟੋ ਨਹੀਂ ਹੋਣੀ ਚਾਹੀਦੀ ਉੱਥੇ ਵੀ ਲੱਗੇ ਹਰ 100 ਗੱਜ ਦੇ ਉੱਤੇ ਭਾਵੇਂ 에어ਪੋਰਟ ਤੇ ਚਲੇ ਜਾਓ ਸੜਕ ਤੇ ਚਲੇ ਜਾਓ ਤੁਹਾਨੂੰ ਦਰਸ਼ਣ ਪਹਿਲੇ ਇਹਦੇ ਹੁੰਦੇ ਨੇ ਤੇ ਜਿਹਦੇ ਮੱਥੇ ਸਵੇਰੋਂ ਸਵੇਰੇ ਲੱਗ ਜਾਂਦੇ ਉਹਦਾ ਪੂਰਾ ਦਿਨ ਕੰਮ ਹੀ ਕੋਈ ਨਹੀਂ ਹੁੰਦਾ ਕਿਉਂਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਵੀ ਹਰ ਪਿੰਡ 'ਚ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਜੇ ਸਵੇਰੋਂ ਸਵੇਰ ਘਰੋਂ ਚੰਗੇ ਸ਼ੁਭ ਕੰਮ ਨੂੰ ਨਿਕਲੇ ਜੋ ਮੱਥੇ ਲੱਗਦੇ ਆਮ ਤੌਰ ਬੰਦੇ ਕਹਿੰਦੇ ਕਿ ਯਾਰ ਅੱਜ ਕੰਮ ਸਿਰੇ ਨਹੀਂ ਚੜਨਾ ਇਤੋਂ ਬਿਹਤਰ ਹੈ ਕਿ ਗੱਡੀ ਤੇ ਉਤਰੋ ਤੇ ਆਪਣੇ ਗਰਾਜ 'ਚ ਗੱਡੀ ਲਓ ਤੋ ਇਹਦਾ ਖਾਮੋ ਹੋ ਜੇ ਕੋਈ ਇੱਕ ਕੰਮ ਸਿਰੇ ਨਹੀਂ ਵੇਖੋ ਆ ਨੌਜਵਾਨ ਬੱਚਾ ਸਾਡਾ ਸ਼ੁਭ ਉਹਦੇ ਪੋਸਟਮਾਰਟਮ ਤੋਂ ਸਾਬ ਨਜ਼ਰ ਆ ਗਿਆ ਗੋਲੀ ਨਾਲ ਮੌਤ ਹੋਈ ਅਜੇ ਤੱਕ ਐਫ ਆਈ ਆਰ ਤਕੀਕਾਤ ਚਾਹਦੇ ਨੇ ਕਿ ਹਰਿਆਣੇ ਨੂੰ ਚਲੀ ਜਾ ਸਾਡੇ ਕੋ ਰਹੀ ਕੋਈ ਤੋ ਕਿਸੇ ਪਾਸੇ ਵੀ ਕੋਈ ਵਰਗ ਜਿਹੜਾ ਇਹਨਾਂ ਤੋਂ ਸੈਟੀਸਫਾਈਡ ਨਹੀਂ ਤੁਸੀਂ ਇੱਕ ਹੈਰਾਨੀ ਦੀ ਗੱਲ ਵੇਖੋ ਤੁਸੀਂ ਸਕੂਟਰ ਜਾਂ ਮੋਟਰਸਾਈਕਲ ਜਾਂ ਗੱਡੀ ਲੈ ਲਓਨ ਤੁਸੀਂ ਬੈਂਕ ਤੋਂ ਲੈਦੇ ਹੋ ਤੇ 25 0.25% ਇਹਨਾਂ ਦੇ ਉਹਦੇ ਉੱਤੇ ਵੀ ਆਪਣਾ ਇੱਕ ਸਟੈਂਪ ਡਿਊਟੀ ਲਾ ਦਿੱਤੀ ਤੁਸੀਂ ਘਰ ਦਾ ਲੋਨ ਲੈਣਾ ਬੈਂਕ ਨੂੰ ਪੈਸੇ ਤੁਸੀਂ ਦੇਣੇ ਨੇ ਡਿਊਟੀ ਸਟੈਂਪ ਡਿਊਟੀ ਇਹਨਾਂ ਲਾ ਦਿੱਤੀ ਕੋਈ ਇੱਕ ਇੱਕ ਕੰਮ ਤੇ ਦੱਸੋ ਕਿ ਕਿਸੇ 50 60000 ਕਰੋੜ ਰੁਪਇਆ ਸਾਲ ਦਾ ਸਾਡੇ ਨੌਜਵਾਨ ਬੱਚੇ ਜ਼ਮੀਨਾਂ ਵੇਚ ਕੇ ਬਾਹਰ ਜਾਦੇ ਕੰਪਲੀਟ ਫੇਲਡ ਬਜਟ ਤੇ ਕੋਈ ਦੂਰੰਦੇਸ਼ੀ ਇਹਦੇ ਵਿੱਚ ਐ ਨਹੀਂ ਝੂਠ ਬੋਲਿਆ ਸੀ ਉਹ ਝੂਠ ਹੁਣ ਸੱਚ ਆ ਰਿਹਾ ਹੈ ਸਰੇ ਨੂੰ ਝਾੜ ਕਿਥੇ ਨਹੀਂ ਪਾਰੇ ਤੀ ਆਹੀ ਤਰੀਕਾ ਫੜਿਆ ਕਿ ਉਹ ਕੈਮਰਾ ਹੁਣ ਸਪੀਕਰ ਤੇ ਜੁੜੀਏ ਆਪਣੇ ਕੰਟਰੋਲ ਚ ਰੱਖਿਆ ਕਿ ਆਪੋਜੀਸ਼ਨ ਦੀ ਸ਼ਕਲ ਆਪੋਜੀਸ਼ਨ ਦੀ ਆਵਾਜ਼ ਆਪੋਜੀਸ਼ਨ ਦੀ ਫੋਟੋ ਜਿਹੜੀ ਹੈ ਲੋਕਾਂ ਤੱਕ ਜੋ ਅਸੀਂ ਇਸ ਲਈ ਅੰਦਰ ਗੱਲ ਕਰਨਾ ਚਾਹੁੰਦੇ ਹਾਂ ਉਹ ਜਾ ਨਾ ਸਕੇ ਬਾਈਫਰ ਕਰਕੇ ਪੰਦੀ ਗੱਲ ਕੀਤੀ ਜਾਂਦੀ ਆ ਜੀ ਇਹ ਕਹਿੰਦੇ ਕਿ ਜੰਨਾ ਜੱਪ ਵਾਲੀ ਦੇ ਪਹਿਲਾਂ ਵੀ ਜੰਨਾ ਛੱਡੇਗਾ ਜੀ ਲੋਹ੍ਹ ਦੇ ਲਈ ਸਾਨੂੰ ਹੁਣ ਹੋਰ ਕਰਜ਼ਾ ਲੈਣਾ ਪੈ ਰਿਹਾ ਜੀ ਕਹਿੰਦੇ ਕਿਸ਼ਤਾ ਸਾਨੂੰ ਤਾਮੀਆਂ ਪੈ ਗਈਆਂ ਨਾ ਨਾ ਤੁਸੀਂ ਮੈਨੂੰ ਇੱਕੋ ਗੱਲ ਦਾ ਜਵਾਬ ਦੋ ਕੇਜਰੀਵਾਲ ਦਾ ਬਿਆਨ ਕੱਢ ਲਓ ਕੇਜਰੀਵਾਲ ਨੇ ਕੀ ਇਸ ਗੱਲ ਦੀ ਜ਼ੁਬਾਨ ਦਿੱਤੀ ਸੀ ਕਿ ਨਹੀਂ ਜੀ ਕਿਸੀਂ 1 ਰੁਪਿਆ ਰੇਨ ਨਹੀਂ ਚੁੱਕਾਂਗੇ ਜਦੋਂ ਇਹ ਪੁੱਛਿਆ ਗਿਆ ਸੀ ਤੁਹਾਡੇ ਵਰਗੇ ਸਿਆਣੇ ਪ੍ਰੈਸ ਵਾਲਿਆਂ ਨੇ ਜੋ ਪੁੱਛਿਆ ਕਿ ਦੱਸੋ ਪੈਸੇ ਕਿੱਥੋਂ ਲਿਆਓਗੇ ਉਹਨੇ ਕਿਹਾ ਜੀ 54000 ਕਰੋੜ ਰੁਪਇਆ ਮੈਂ ਇਥੋਂ ਦੋ ਹੈਡਸ਼ੋ ਕੱਢੂੰਗਾ ਤੇ ਮੈਂ ਇਹ ਕਰਜ਼ਾ 50 ਸਾਲਾਂ ਤੇ ਪੰਜਾਬ ਦਾ ਜੇ ਪੂਰਾ ਮਾਫ ਜੇ ਮੂਰਾ ਪੂਰਾ ਖਤਮ ਨਾ ਕਰ ਸਕਿਆ ਤੇ ਘੱਟੋ ਘੱਟ ਮੈਂ ਅੱਜ ਤੱਕ ਪਹੁੰਚਾਂਗਾ ਹੁਣ ਜਿੰਨੀ ਸਪੀਡ ਨਾਲ ਲੱਗੇ ਹੋਂਦਾ ਚਿਰ ਤੇ ਕਾਲੀਦਾਂ ਤੇ ਕਾਂਗਰਸ ਦੀਆਂ ਸਰਕਾਰਾਂ ਦੇ ਇਹ ਲੋਨ ਚੁੱਕੇ ਨੇ ਉਹਨਾਂ ਤੋਂ ਉਹਨਾਂ ਲੋਨ ਨਹੀਂ ਚੁੱਕਿਆ ਕਿਹੜੀ ਕਾਂਗਰਸੀ ਸਰਕਾਰ ਸੀ 70000 ਕਰੋੜ ਦਾ 50 ਸਾਲਾਂ ਤੇ ਲੋਨ ਚੁੱਕਿਆ ਤੇ 70000 ਦੋਆਂ 'ਚ ਪਹੁੰਚ ਗਏ ਤੋ ਇਹਨਾਂ ਨੇ ਕੀ ਤੁਸੀਂ ਬਲੀਵ ਕਰਨਾ ਕਿਸੇ ਨਾ ਨੌਜਵਾਨ ਵਾਸਤੇ ਕੋਈ ਇੱਥੇ ਪ੍ਰਬੰਧ ਹੈ ਵੇਖੋ ਮੇਰਾ ਇਹ ਓਪਨ ਚੈਲੰਜ ਅੱਜ ਮੈਂ ਪੁੱਛੂੰਗਾ 40000 ਦੀ ਨੌਕਰੀ ਕਿੰਦੀ ਸਾਨੂੰ ਉਹਨਾਂ ਦੇ ਨਾਮ ਦਿੱਤੇ ਜਾਂ ਡਿਪਾਰਟਮੈਂਟ ਦਿੱਤੇ ਜਾਣ ਬਕਾਇਦਤ ਹੋਰ ਦੱਸਿਆ ਜਾਏ ਅਸੀਂ ਆਰਟੀਆਈ ਦੇ ਜ਼ਰੀਏ ਲਿਸਟਾ ਮੰਗ ਰਿਹਾ ਕਿ ਸਾਨੂੰ ਦੱਸੋ 40000 ਬੱਚਾ ਕਿਹੜਾ ਉਹਦਾ ਨਾਮ ਕੀ ਉਹਦਾ ਐਡਰੈਸ ਕੀ ਤੇ ਮਹਿਕਮਾ ਕੀ ਅੱਜ ਤੱਕ ਨਹੀਂ ਦੇ ਰਹੇ ਝੂਠ ਬੋਲੀ ਜਾਂਦੇ ਇਹਨਾਂ ਨੇ ਪੋਸਟਰ ਲਾਏ ਨੇ ਆ ਮੈਂ ਕਈ ਵਾਰ ਆਪਣੇ ਪਿੰਡੋਂ ਅੰਮ੍ਰਿਤਸਰ ਨੂੰ ਜਾਣਾ ਕਥੂ ਨੰਗਲ ਕੋਈ ਵੱਡਾ ਪੋਸਟਰ ਭਵਨ ਦਾ ਲੱਗਾ ਹੁੰਦਾ ਉਥੇ ਜਦੋਂ 10ਵੇਂ ਦਿਨ ਵੀ ਮੈਂ ਟੱਪਨਾ ਜੇ 35000 ਨੌਕਰੀ ਹੁੰਦੀ ਹੈ 10ਵੇਂ ਦਿਨ 35450 ਹੋ ਜਾਂਦੀ ਅਗਲੀ ਵਾਰ ਟੱਪਨਾ 925 ਹੋ ਜਾਂਦੀ ਹੈ ਝੂੜਦਾ ਸਰ ਟੋਟਲ ਝੂੜਦਾ ਜ਼ੋਰ ਫੜਿਆ ਨਾ ਪੀ ਐਚ ਡੀ ਝੂਠ ਬੋਲਣ ਦੀ ਹੈ ਤਾਂ ਐਸੇ ਗੱਲ ਕਰ ਹਮੇਸ਼ਾ ਇਹ ਤੇ ਨਹੀਂ ਤੌਰ ਤਰੀਕਾ ਇਹੋ ਜਿਹਾ ਲੱਭ ਦੇ ਨੇ ਜਿਹਦੇ ਨਾਲ ਆਪੋਜੀਸ਼ਨ ਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੰਦਾ ਇਹ ਕਿੰਨਾ ਚਿਰ ਤੁਹਾਨੂੰ ਮੈਂ ਇੱਕੋ ਗੱਲ ਦਸੀ ਅਗਲੇ ਸਾਲ ਤੱਕ ਐਸ ਮਹੀਨੇ ਤੱਕ ਇਹ ਸਾਰੇ ਸਮਾਨ ਚੁੱਕ ਕੇ ਭੱਜ ਜਾਣਗੇ ਇਹ ਕੋਈ ਨਹੀਂ ਕੁਝ ਨਹੀਂ ਜਾਣਾ ਹੁਣ ਟੋਟਲ ਪੰਜਾਬ ਦੇ ਵਿੱਚ ਕੈਪੀਟਲ ਐਕਸਪੈਂਡੀਚਰ ਵਾਸਤੇ ਅਸਰਕਾਰ ਵਾਸਤੇ ਪੁਲਾਂ ਵਾਸਤੇ ਮੈਡੀਕਲ ਕਾਲਜ 4000 ਕਰੋੜ ਰੁਪਇਆ ਸਾਰਾ ਤੇ ਜਿਹੜਾ ਬਜਟ ਆਇਆ ਇਹ 2 ਲੱਖ 4 ਦਾ ਤਾਂ ਟੋਟਲ ਖਰਚੇ ਨੂੰ ਟੋਟਲ ਖਰਚੇ ਨੂੰ 4000 ਕਰੋੜ ਰੁਪਏ ਪੱਲੇ ਇਹਨਾਂ ਦੇ ਕੁਝ ਨਹੀਂ ਗੱਲਾਂ ਇਹਨਾਂ ਦੀਆਂ ਜਿੰਨੀਆਂ ਮਰਜ਼ੀ ਸੁਣ ਲਓ ਗੱਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀਆਂ ਕਰਨਗੇ ਤੇ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਨੂੰ ਵਿਧਾਨ ਸਭਾ ਨੂੰ ਕਹਿੰਦੇ ਇੱਥੇ ਤਾਲਾ ਲਾ ਦਿਓ ਇੱਥੇ ਉਹ ਤਾਲਾ ਤੇ ਤੁਹਾਡੇ ਦਿਮਾਗ ਨੂੰ ਲੱਗਾ ਸਾਨੂੰ ਤਾਲਾ ਤੁਸੀਂ ਕੀ ਲਾਣਾ ਕਿਸੇ ਨੂੰ ਤੁਹਾਨੂੰ ਤੇ ਪੰਜਾਬ ਦੇ ਲੋਕਾਂ ਨੇ ਤਾਲਾ ਲਾ ਕੇ ਇੱਦ ਕੀ ਵੇਖੋ ਪਾਰਲੀਮੈਂਟ ਆਸ ਤੇ ਅੱਜ ਕੀ ਹੀ ਵੇਖੋ ਰਿਜ਼ਲਟ ਕੀ ਡਰ ਲੋ ਮੱਚੀ ਹੋਏ ਫਿਰ ਦੇ ਇਹਨਾਂ ਨੂੰ ਹੀ ਪਤਾ ਸਾਡੀ ਪੋਜੀਸ਼ਨ ਉਦੋਂ ਮੈਨੂੰ ਕਿਹਾ ਪਾਰਲਮੈਂਟ ਮੇਰੇ ਮੁਕਾਬਲੇ ਚ ਖਲੋ ਕੇ ਮੈਂ ਕਿਹਾ ਜਿੱਥੋਂ ਖਲੋਏਂਗਾ ਤੇਰਾ ਸੀਟਾ ਚ ਮੈਂ ਆਉਂਗਾ ਪੱਜ ਗਿਆ ਉਦੋਂ ਦਾ ਕੁਸਕੇ ਆਲੀ ਆ ਦੱਸੇ ਮਿਲੂ ਆ ਤੁਹਾਨੂੰ ਹੀ ਅੱਜ ਇਹ ਦੱਸ ਦੇ ਕਿ ਕਿਹੜੀ ਇਹਨੇ ਪਾਰਲਮੈਂਟ ਸੀਟ ਤੇ ਆਣਾ ਮੈਂ ਇਹਦੇ ਬਰਾਬਰ ਚਾਹੂੰ ਐਂਡ ਭੱਜਣ ਵਾਲਾ ਜੀ ਇਹ ਇਹੀ ਕੰਮ ਇਹਨੂੰ ਹੈ ਸ਼ੂਟ ਐਂਡ ਸਕੂਪ ਦੋ ਇਹਦੇ ਚੀਜ਼ਾਂ ਨੇ ਪਹਿਲੇ ਬਿਆਨ ਦੇ ਦੇਣਾ ਬਗਰੋਂ ਭੱਜ ਜਾਣਾ ਆ ਕਦੋਂ ਦਾ ਲੱਗਾ ਮੈਂ ਜੀ ਸੁਖ ਵਿਲਾਸ ਦਾ ਕਰ ਦੇਣਾ ਮੈਂ ਸਕੂਲ ਖੋਲ ਦੇਣਾ ਮੈਂ ਇੱਥੇ ਇੰਜੀਨੀਅਰ ਕਾਲਜ ਖੋਲ ਦੇਣਾ ਝੁਕਵਲਾਸ ਵੀ ਉਥੇ ਇਹ ਵੀ ਉਥੇ ਉਹ ਅਜੇ ਨਾਲ ਨਾ ਕਰਦੇ ਆ ਦੋ ਦੋ ਹੱਥਾਂ ਨਾਲ